ਅੱਜ ਦੇ ਕਿਸਾਨਾਂ ਦੇ ਨਾਲ ਜਿਹੜੀ ਝੋਨੇ ਦੀ ਬੇਕਦਰੀ ਹੋ ਰਹੀ ਆ, ਉਹਦੇ ਤੇ ਵਿਚਾਰਾਂ ਕੀਤੀਆਂ ਹੋਈਆਂ, ਕਿਉਂਕਿ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ, ਕੋਈ ਉਹਦਾ ਬਾਤ ਨਹੀਂ ਪੁੱਛਦਾ। ਉੱਧਰ ਉਹ ਲੇਬਰ ਵੀ ਸਟ੍ਰਾਈਕ ਤੇ ਆ, ਉੱਧਰ ਆੜ੍ਹਤੀਆ ਵੀ ਹੜਤਾਲ ਤੇ ਆ, ਉੱਧਰ ਸ਼ੈਲਰ ਮਾਲਕ ਵੀ ਹੜਤਾਲ ਤੇ ਨੇ। ਇਹ ਜਿਹੜੀਆਂ ਪ੍ਰਬੰਧ ਕਰਨੇ ਹੁੰਦੇ ਆ ਸਰਕਾਰ ਨੇ ਮਹੀਨਾ ਵੀਹ ਦਿਨ ਪਹਿਲਾਂ ਕਰਨੇ ਹੁੰਦੇ ਆ, ਪਰ ਸਰਕਾਰ ਨਹੀਂ ਜਾਗੀ। ਪੰਜਾਬ ਸਰਕਾਰ ਦੀ ਵੱਡੀ ਗਲਤੀ ਆ, ਇਹਨਾਂ ਨੂੰ ਸੈਂਟਰ ਨਾਲ ਵੀ ਗੱਲ ਕਰਨੀ ਚਾਹੀਦੀ ਸੀ ਤੇ ਲੇਬਰ ਨਾਲ ਗੱਲ ਕਰਨੀ ਚਾਹੀਦੀ ਸੀ, ਆੜ੍ਹਤੀਆਂ ਨਾਲ ਜਿਹੜੇ ਨਿਪਟਾਉਣੇ ਚਾਹੀਦਾ ਸੀਗਾ ਫੈਸਲਾ ਬਿਠਾ ਕੇ। ਹੁਣ ਮੀਟਿੰਗਾਂ ਲੱਗੇ ਹੋਏ ਆ ਕਰਨ। ਇੱਕ ਤਰੀਕ ਤੋਂ ਸਰਕਾਰੀ ਖੀ ਖਰੀਦ ਦੀ ਇਹਨਾਂ ਨੇ ਅਨਾਉਂਸ ਕੀਤਾ ਹੋਇਆ, ਅਜੇ ਤੱਕ ਸਾਡਾ ਇੱਕ ਦਾਣਾ ਵੀ ਮੰਡੀ ਦੇ ਵਿੱਚੋਂ ਸਰਕਾਰੀ ਖਰੀਦ ਨਹੀਂ ਹੋਈ। ਉਹਦੇ ਲਈ ਅਸੀਂ ਇਹਨਾਂ ਨੂੰ ਵਾਰਨਿੰਗ ਅੱਜ ਦੇਣ ਲਈ ਮੀਟਿੰਗ ਕੀਤੀ ਆ। ਸੱਤ ਤਰੀਕ ਨੂੰ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਗਾਉਣ ਲਈ ਇਕੱਲੇ ਐਸਕੇਐਮ ਦੇ ਲੀਡਰ ਕੋਈ ਇਕੱਠ ਨਹੀਂ ਕਰਾਂਗੇ, ਇੱਕ ਇੱਕ ਲੀਡਰ ਐਸਕੇਐਮ ਦਾ ਉਹਦੇ ਦਰਾਂ ਮੂਹਰੇ ਜਾਵਾਂਗੇ ਉਹਨੂੰ ਜਗਾਉਣ ਲਈ, ਤੇ ਅਸੀਂ ਕਹਾਂਗੇ ਵੀ ਸਾਡੇ ਨਾਲ ਮੀਟਿੰਗ ਕਰ, ਜਿਹੜੇ ਸਾਡੀਆਂ ਇਹ ਨੇ ਮਸਲੇ ਸਾਨੂੰ ਦੱਸ, ਇਹ ਕਦੋਂ ਸੁਲਝਾਉਣਾ, ਕਦੋਂ ਖਰੀਦ ਹੋਊਗੀ, ਕਿਉਂਕਿ ਉਹ ਸੁੱਤਾ ਪਿਆ। ਉਸ ਤੋਂ ਬਾਅਦ ਚੰਡੀਗੜ੍ਹ ਜਾਵਾਂਗੇ ਜੀ ਸੱਤ ਤਰੀਕ ਨੂੰ ਗਿਆਰਾਂ ਵਜੇ ਉਹਨਾਂ ਦੇ ਦਰਾਂ ਮੂਹਰੇ ਜਾਵਾਂਗੇ, ਕਿਉਂਕਿ ਮੁੱਖ ਮੰਤਰੀ ਸਾਨੂੰ ਕਹਿੰਦੇ ਹੁੰਦੇ ਆ ਵੀ ਸਾਡੇ ਘਰੇ ਆਓ ਜੇ ਤੁਹਾਨੂੰ ਸਮੱਸਿਆ ਦਾ ਹੱਲ ਆ, ਪਰ ਸਾਨੂੰ ਆਪ ਕਦੇ ਉਹਨਾਂ ਨੇ ਮੀਟਿੰਗ ਤੇ ਨਹੀਂ ਬੁਲਾਇਆ।
ਚੰਡੀਗੜ੍ਹ ਜਾਊਂਗੇ ਸੱਤ?
ਉਹ ਕਹਿੰਦੇ ਮੇਰੇ ਦਰਵਾਜ਼ੇ ਖੁੱਲ੍ਹੇ ਆ। ਦੇਖਦੇ ਹਾਂ ਉਸ ਦਿਨ ਸਾਡਾ ਕੀ ਹੱਲ ਕਰਕੇ ਤੋਰਦੇ ਆ, ਕੀ ਸਾਡੇ ਨਾਲ ਮੀਟਿੰਗ ਕਰਦੇ ਆ। ਅਸੀਂ ਉਸ ਦਿਨ ਮੀਟਿੰਗ ਲਈ ਸਮਾਂ ਮੰਗਾਂਗੇ ਤੇ ਇਹ ਸਮੱਸਿਆ ਦਾ ਹੱਲ ਕਹਾਂਗੇ ਵੀ ਕਰੋ। ਜੇ ਸਾਡੀ ਇਹ ਸਮੱਸਿਆ ਦਾ ਉਸ ਦਿਨ ਨਾ ਹੱਲ ਕੀਤਾ ਤਾਂ ਬਾਰਾਂ ਤਰੀਕ ਨੂੰ ਦੁਸਹਿਰੇ ਵਾਲੇ ਦਿਨ ਪੰਜਾਬ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਅਸੀਂ ਪ- ਪੁਤਲੇ ਫੂਕਾਂਗੇ, ਤੇ ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਊ। ਤੇ ਉਸ ਤੋਂ ਬਾਅਦ ਜੇ ਸਾਡਾ ਫਿਰ ਵੀ ਨਾ ਪ੍ਰਬੰਧ ਕ- ਹੋਇਆ, ਫਿਰ ਅਸੀਂ ਦੱਸਣਾ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ, ਕਿਸਾਨਾਂ ਨੂੰ ਵੀ ਫੇਰ ਨਾ ਕਿਉਂ ਜੇ ਕਿਸਾਨ ਅੱਕਿਆ ਹੋਇਆ ਸੜਕਾਂ ਤੇ ਆ ਗਿਆ ਜਾਂ ਕਿਸਾਨਾਂ ਨੇ ਕੁਝ ਹੋਰ ਵੱਡੇ ਪ੍ਰੋਗਰਾਮ ਦੇਤੇ, ਫਿਰ ਸਾਨੂੰ ਮਜਬੂਰਨ ਬਸ ਅਗਲੇ ਪ੍ਰੋਗਰਾਮ ਵੀ ਉੱਥੇ ਦੇਣੇ ਪੈਣਗੇ।